ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਨਵੀਂ ਸਵੇਰ, ਨਵਾਂ ਵਲੋਗ। ਦੇਖੋ ਬਾਈ ਜੀ ਕਿੰਨੀ ਜ਼ਿਆਦੇ ਸਨੋ ਪਈ ਵੀ ਆ। ਆ ਤਾਂ ਬਾਈ ਚੱਕਤੀ ਆ ਸਾਹਮਣੇ, ਉਹ ਤਾਂ ਢੇਰ ਲੱਗੇ ਪਏ ਆ ਸਨੋ ਦੇ, ਗੱਡੀਆਂ ਖੁੱਭੀ ਜਾਂਦੀਆਂ, ਬੁਰਾ ਹਾਲ ਆ। ਆ ਇੱਧਰ ਸੜਕ ਦੇ ਵਿਚਾਲੇ ਡਿਵਾਈਡਰ ਆ ਬਈ, ਦਿਖਦਾ ਨਹੀਂ ਹੋਣਾਗਾ। ਮੈਂ ਕਿਹਾ ਬਸ ਤੋਬਾ ਤੋਬਾ ਕਰਾਤੀ ਆ ਸਨੋ ਨੇ। ਬਣੇ ਰਹੋ ਵੀਡੀਓ 'ਚ ਆਪਣੇ ਨਾਲ, ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਜਲਵਾ, ਕੀ ਸਿਸਟਮ ਆ, ਕੀ ਹਾਲਾਤ ਆ, ਕਿਵੇਂ। ਪਰ ਹੁਣ ਚੱਕੀ ਜਾਂਦੇ ਆ, ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ ਉਵੇਂ ਉਵੇਂ ਚੱਕੀ ਜਾਂਦੇ ਆ। ਤੜਕੇ ਮੈਂ ਘਰੋਂ ਵਲੋਗ ਸ਼ੁਰੂ ਕਰਨਾ ਭੁੱਲ ਗਿਆ ਸੀਗਾ, ਨਹੀਂ ਤਾਂ ਉੱਥੇ ਦਾ ਬਾਈ ਗੱਡੀ ਮਸਾਂ ਹੀ ਕੱਢੀ ਸੀਗੀ ਆਪਾਂ ਵੀ। ਆਹ ਦੇਖੋ ਬਾਈ ਕਿਵੇਂ ਵੱਟਾਂ ਬਣੀਆਂ, ਜਿਵੇਂ ਆਪਣੇ ਖੇਤਾਂ ਵਾਲੇ ਵਾਹਣਾਂ ਦੇ ਵੱਟਾਂ ਬਣੀਆਂ ਹੁੰਦੀਆਂ ਮਿੱਟੀ ਦੀਆਂ, ਉਵੇਂ ਵੱਟਾਂ ਬਣੀਆਂ ਪਈਆਂ ਦੇਖੋ। ਆਹ ਦੇਖੋ ਬਈ ਗੱਡੀਆਂ ਕਿਵੇਂ ਲੱਥ ਪਾਤਾ ਸਨੋ ਦੇ ਨਾਲ। ਤੇ ਐਂ ਹੌਲੀ ਹੌਲੀ ਮੋੜਦੇ ਆ ਵਿਚਾਰੇ ਡਰਦੇ ਡਰਦੇ, ਕਿਉਂਕਿ ਸਲਿੱਪਰੀ ਵੀ ਹੁੰਦੀ ਆ ਤੇ ਜ਼ੋਰ ਵੀ ਬਹੁਤ ਲੱਗਦਾ ਕਾਰਾਂ ਦਾ। ਬਸ ਐਂ ਹਿਸਾਬ ਹੋ ਜਾਂਦਾ ਜਿਵੇਂ ਆਪਾਂ ਰੇਤੇ 'ਚ ਚਲਾਉਣੀ ਆ ਨਾ ਕਾਰ, ਉਹੀ ਗੱਲ ਹੋ ਜਾਂਦੀ ਆ।
ਹਾਂਜੀ ਬਾਈ ਜੀ, ਆਪਾਂ ਫਿਰ ਵਲੋਗ ਬਣਾਉਣਾ ਭੁੱਲ ਗਏ ਸੀ ਕਿਉਂਕਿ ਸਨੋ ਬਹੁਤ ਜ਼ਿਆਦਾ ਸੀਗੀ। ਆਹ ਦੇਖੋ ਬਈ ਕੀ ਹਾਲ ਹੋਇਆ ਟ੍ਰੇਲਰ ਦੇ। ਟ੍ਰੇਲਰ ਬਈ ਪੂਰਾ ਸਨੋ ਨਾਲ ਲੱਥ-ਪੱਥ ਹੋਇਆ ਹੋਇਆ। ਦੇਖੋ ਦੇਖੋ ਬਈ ਕਿਵੇਂ ਜੰਮੀ ਆ ਸਨੋ। ਇਹ ਬਈ ਦੁਪਹਿਰ ਦੁਪਹਿਰ ਹੋ ਗਈ ਆ ਹੁਣ ਤਾਂ, ਦੁਪਹਿਰ ਵੀ ਛੱਡੋ, ਤਿੰਨ ਵੱਜ ਗਏ ਆ ਬਈ ਦੁਪਹਿਰ ਦੇ। ਆਪਾਂ ਆਹ ਚੱਕੀਆਂ ਸੀਗੀਆਂ ਦੋ ਕੋਇਲਾਂ, ਇੱਕ ਕੋਇਲ ਮੈਂ ਖੋਲ੍ਹਤੀ ਸੀਗੀ, ਫਿਰ ਮੇਰੇ ਯਾਦ ਆਇਆ ਵੀ ਵਲੋਗ ਬਣਾ ਦਈਏ, ਬਾਈਆਂ ਨੂੰ ਦਿਖਾ ਦਈਏ। ਅਤੇ ਆਹ ਦੂਜੀ ਕੋਇਲ ਆਪਾਂ ਇੱਦਾਂ ਬੰਨ੍ਹਦੇ ਹੁੰਦੇ ਹਾਂ, ਸਟੀਲ ਦੀਆਂ ਕੋਇਲਾਂ ਇਹ, ਵਜਨ ਬਹੁਤ ਆ ਇਹਨਾਂ ਦਾ। ਅਤੇ ਆਹ ਦੇਖੋ ਬਈ, ਇਹ ਆਹ ਚੱਕ ਰਹੀ ਆ ਕ੍ਰੇਨ ਕੋਇਲ ਨੂੰ, ਇੱਦਾਂ ਲਾਉਂਦੇ ਆ। ਅਤੇ ਆਹ ਦੇਖੋ ਬਈ ਕਿੰਨਾ ਜ਼ਿਆਦਾ ਟਰੈਫਿਕ ਆ। ਪੰਦਰਾਂ ਮਿੰਟਾਂ ਦਾ ਰਾਹ ਸੀਗਾ ਬਈ ਜਿਹੜਾ ਪੰਜਾਹ ਮਿੰਟਾਂ 'ਚ ਕੱਢਿਆ। ਬਸ ਆਪਾਂ ਮੁੜ ਕੇ ਪਹੁੰਚ ਗਏ ਯਾਰਡ 'ਚ। ਦੇਖੋ ਬਈ ਗੱਡੀ ਦੇ ਕੀ ਹਾਲ ਆ, ਪੂਰੀ ਢੱਕੀ ਪਈ ਆ ਸਨੋ ਦੇ ਨਾਲ। ਛੋਟਾ ਜਿਹਾ ਵਲੋਗ ਸੀਗਾ ਇਹ, ਅਤੇ ਆਪਾਂ ਘਰ ਨੂੰ ਚੱਲੇ ਹਾਂ ਹੁਣ ਜੀ। ਅਤੇ ਬਈ ਸਬਸਕ੍ਰਾਈਬ ਕਰ ਦਿਓ ਸਾਰੇ ਜਾਣੇ।
ਅਤੇ ਆਪਦਾ ਇੱਦਾਂ ਹੀ ਹੌਸਲਾ ਅਫਜ਼ਾਈ ਕਰਦੇ ਰਹੋ ਬਈ। ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ 'ਚ। ਰੱਬ ਰਾਖਾ। ਵਿਊ ਦੇਖੋ ਬਈ, ਸ਼ਾਮ ਦਾ ਵਿਊ ਆ ਇਹ। ਸ਼ਾਮ ਸਾਢੇ ਕੁ ਚਾਰ ਦਾ ਟਾਈਮ ਆ, ਬਸ ਹਨੇਰਾ ਹੋ ਗਿਆ ਬਈ। ਠੀਕ ਆ ਬਾਈ ਜੀ, ਮਿਲਦੇ ਹਾਂ ਫਿਰ, ਰੱਬ ਰਾਖਾ ਜੀ।